ਜੋ ਇੱਥੇ ਮੱਥੇ ਤੇ ਲਿਖਿਆ, ਉਹ ਮੈਂ ਭੁਗਤੂੰਗਾ, ਨੋ ਪ੍ਰੋਬਲਮ। ਮੈਂ ਜੇਲ੍ਹ 'ਚ ਰਿਹਾ, ਜੇਲ੍ਹ ਮੈਂ ਜਿੱਦਾਂ ਕਿਹਾ ਵਾ ਕਿ ਜੇਲ੍ਹ ਅਕਸਰ ਬੰਦੇ ਹੀ ਜਾਂਦੇ ਨੇ ਨਾ। ਮੈਂ ਜੇਲ੍ਹ ਵਿੱਚ ਇਹਨਾਂ ਨੇ ਸਮਝਿਆ ਕਿ ਮੈਨੂੰ ਮਾਨਸਿਕ ਤੌਰ ਦੇ ਉੱਤੇ ਡਿਸਟਰੋਏ ਕਰਨਗੇ ਨਾ, that that is the purpose of making false cases against you. ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਬਹੁਤ, ਮੈਂ ਮੈਂਟਲੀ ਸਟਰੋਂਗ ਹੋ ਕੇ ਨਿਕਲਿਆ। ਮੈਂ ਬਹੁਤ ਅੱਛੇ ਤਰੀਕੇ ਨਾਲ ਸੋਚਿਆ। ਮੈਂ ਸੋਚਿਆ ਪਹਿਲਾਂ ਜਦੋਂ ਗਏ ਤਾਂ ਹਰ ਇੱਕ ਨੂੰ ਮਾੜਾ ਲੱਗਦਾ ਕਿ ਮੈਨੂੰ ਯਾਰ, ਮੈਂ ਨਿਰਦੋਸ਼ ਹਾਂ, ਮੈਨੂੰ ਬੇਗੁਨਾਹ ਮੁਕੱਦਮੇ ਵਿੱਚ ਫਸਾਤਾ ਯਾਰ। ਫਿਰ ਮੈਂ ਸੋਚਿਆ ਕਿ ਤੂੰ ਚੀਜ਼ ਕੀ ਆ? Look around and see Imran Khan, the prime former Prime Minister of Pakistan. ਉਹਦੇ ਤੇ ਕਿੰਨੇ ਸੰਗੀਨ ਕੇਸਸ, ਲਾਈਫ ਸੈਂਟੈਂਸ ਦਿੱਤੀ ਆ। ਉਹਦੇ ਨਾਲ ਮਿਸਟਰ ਕੁਰੈਸ਼ੀ, ਉਹਦੇ ਫਾਰਮਰ ਮਿਨਿਸਟਰ ਸੀਗੇ ਪਾਕਿਸਤਾਨ ਦੇ, ਉਹ ਨਿਕਲਦਾ ਬਾਹਰ ਜੇਲ੍ਹ ਚੋਂ, ਸੁਪਰੀਮ ਕੋਰਟ ਨੇ ਬੇਲ ਦਿੱਤੀ, ਉਹ ਉੱਥੇ ਚੱਕ ਲਿਆ ਉਹਨੂੰ। ਐਗਜ਼ੈਕਟਲੀ ਭਗਵੰਤ, ਤੁਸੀਂ ਇਹੀ ਕਰ ਰਹੇ ਹੋ। ਪਾਕਿਸਤਾਨ ਦੀ ਡੈਮੋਕ੍ਰੇਸੀ ਜਿਹੜੀ ਅਹ, ਕਹਿਣ ਨੂੰ ਡੈਮੋਕ੍ਰੇਸੀ ਹੈ, ਕੰਟਰੋਲਡ ਬਾਈ ਦੀ ਆਰਮੀ ਆ, ਉਹਨਾਂ ਧੱਕਾ ਤੁਸੀਂ ਕਰ ਰਹੇ ਹੋ। ਫਿਰ ਮੈਂ ਆਪਣੇ ਪਿਤਾ ਜੀ ਵੱਲ ਤੱਕ ਨਿਗਾਹ ਮਾਰੀ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਅੱਜ ਨਹੀਂ ਗੇ। ਉਹਨਾਂ ਨੂੰ ਕਈ ਵਾਰ ਨੈਸ਼ਨਲ ਸਿਕਿਉਰਿਟੀ ਐਕਟ ਐਨਐਸਏ ਤਹਿਤ ਉਹਨਾਂ ਨੂੰ ਡਿਟੇਨ ਕੀਤਾ। ਤ੍ਰਿਪੁਰਾ ਦੀ ਜੇਲ੍ਹ ਵਿੱਚ ਤਿੰਨ ਸੌ ਪੈਂਹਠ ਦਿਨ ਅਗਰਤਲਾ ਵਿੱਚ ਕੱਟੇ ਉਹਨਾਂ ਨੇ। ਸਾਰੀਆਂ ਜੇਲ੍ਹਾਂ, ਤਿਹਾੜ ਜੇਲ੍ਹ ਸਮੇਤ ਇਧਰੋਂ ਹਜ਼ਾਰੀਬਾਗ ਬਿਹਾਰ ਤੇ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ 'ਚ ਡੇਢ ਡੇਢ ਸਾਲ, ਸਾਲ ਸਾਲ ਇਕੱਠਾ ਹੀ। ਟੌਹੜਾ ਸਾਹਿਬ ਦੇ ਨਾਲ ਉਹਨਾਂ ਨੇ ਮੀਸਾ ਦੇ ਵਿੱਚ ਐਮਰਜੈਂਸੀ ਪੂਰੇ ਉੱਨੀ ਮਹੀਨੇ ਕੱਟੇ। ਮੈਂ ਕਿਹਾ ਯਾਰ, ਜੇ ਉੱਨੀ ਮਹੀਨੇ ਕੱਟ ਸਕਦਾ ਤੇਰਾ ਪਿਓ ਤੇ ਤੂੰ ਮਰ ਚੱਲਿਆ ਵਾ, ਜੇ ਦੋ ਚਾਰ ਛੇ ਅੱਠ ਦਸ ਮਹੀਨੇ ਤੂੰ ਕੱਟ ਲੇਗਾ ਤਾਂ ਕੋਈ ਪ੍ਰਵਾਹ ਨਹੀਂ। And I repeat, N S A ਲਾ ਕੇ ਉਹ ਅਸਾਮ ਚ ਭੇਜੇ ਸਾਡੇ ਨੌਜਵਾਨ ਯਾਰ, ਉਹ ਵੀ ਕੱਟ ਰਹੇ ਨੇ ਨਾ ਸਾਲ ਦੇ। ਕਿੱਡਾ ਕੁ ਗੁਨਾਹ ਵਾ? ਜਿਹੜਾ ਗੁਨਾਹ ਸੀ ਦਿੰਦੇ ਉਹਨੂੰ ਸਜ਼ਾ, ਅਜਨਾਲੇ ਥਾਣੇ ਨੂੰ ਭੰਨਣ ਦੀ ਤਿੰਨ ਸੌ ਸੱਤ, ਜੋ ਮਰਜ਼ੀ ਲਾ ਦਿੰਦੇ। Who gave you the authority to you know impose N S A, draconian law? ਕੀ ਭਗਤ ਸਿੰਘ ਅਗਰ ਹੁੰਦਾ ਤਾਂ ਐਨਐਸਏ ਲਾਉਂਦਾ? ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ, ਹਾਹਾਕਾਰ ਮੱਚੀ ਹੋਈ ਆ, ਇੱਕੋ ਹੀ ਸਟੋਰੀ ਆ, ਉਹ ਉਧਰੋਂ ਆ ਰਹੇ ਸੀ, ਪੁਲਿਸ ਦਾ ਨਾਕਾ ਸੀਗਾ, ਉਹਨਾਂ ਨੇ ਐਂ ਗੋਲੀ ਚਲਾਈ, ਅਸੀਂ ਗੋਲੀਆਂ ਚਲਾਈਆਂ, ਉਹ ਮਰ ਗਏ। ਇਹ ਪੰਜਾਬ ਦੇ ਵਿੱਚ ਭਗਤ ਸਿੰਘ ਦੀ ਸਟੋਰੀ ਹੈ ਯਾਰ? ਕੀ ਇਹ ਪੰਜਾਬ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੀ ਸਟੋਰੀ ਹੈ? ਇੰਨਾ ਸਭ ਕੁਝ ਹੋਣ ਦੇ ਬਾਅਦ ਮੈਂ ਜਦੋਂ ਸਾਰਾ ਹੋਰ ਪੜਿਆ, I read the character of Nelson Mandela. ਸਤਾਈ ਸਾਲ he was kept in solitary confinement। ਤਾਂ ਕੁਝ ਵੀ ਨਹੀਂ ਸੀ, ਚਲੋ ਛੱਡ ਦਿਓ ਮੇਰੀ ਕਹਾਣੀ ਤਾਂ। ਰੋਬਿਨ ਆਈਲੈਂਡ ਸੀਗੇ, ਕੇਪ ਟਾਊਨ ਦੇ ਬਾਹਰਲੇ ਪਾਸੇ ਇੱਕ ਜਜ਼ੀਰਾ ਵਾ, ਜਿਹੜੀ ਐਲਕਟਰੈਸ ਜੇਲ੍ਹ ਹੈਗੀ ਆ ਸੈਨ ਫਰਾਂਸਿਸਕੋ ਅਮਰੀਕਾ ਦੀ, ਸਭ ਤੋਂ ਜ਼ਿਆਦਾ ਖਤਰਨਾਕ ਜੇਲ੍ਹ ਹੈ ਦੁਨੀਆ ਦੀ। ਬਿਲਕੁਲ ਉਹਦੀ ਤਰਜ਼ ਦੇ ਉੱਤੇ ਸਾਊਥ ਅਫਰੀਕਾ ਦੀ ਉਸ ਵਕਤ ਦੀ ਰੇਸਿਸਟ ਵਾਈਟ ਗਵਰਨਮੈਂਟ ਨੇ, ਮਿਸਟਰ ਕਲਰਕ ਸੀਗੇ ਉਹਦੇ ਪ੍ਰਾਈਮ ਮਿਨਿਸਟਰ, ਉਹਨਾਂ ਨੇ ਬਣਾਈ ਸੀ, ਉੱਥੇ ਰੱਖਿਆ ਉਹਨੂੰ। ਪਹਿਲਾਂ ਬੋਥਾ ਸੀ। ਸਤਾਈ ਸਾਲ ਯਾਰ, ਜਸਟ ਇਮੇਜਿਨ, ਛੇ ਫੁੱਟ ਬਾਈ ਛੇ ਫੁੱਟ ਦੇ ਸੈੱਲ ਵਿੱਚ ਮੰਡੇਲੇ ਨੂੰ ਕਈ ਸਾਲ ਕੱਟਣੇ ਪਏ। ਛੇ ਫੁੱਟ ਬਾਈ ਛੇ ਫੁੱਟ ਦੇ ਸੈੱਲ ਵਿੱਚ ਕੰਮ ਕਰਾਉਂਦੇ ਸੀ ਉਦੋਂ ਲੇਬਰ। ਸਤਾਈ ਸਾਲ ਉਹਨੇ ਜੇਲ੍ਹ ਕੱਟੀ। ਫਿਰ ਉਹਦੀ ਕਿਤਾਬ ਦਾ ਅਖੀਰਲਾ ਨਿਚੋੜ ਦੱਸਣ ਲੱਗਿਆ, ਫਿਰ ਮੈਂ ਵਾਈਂਡ ਅਪ ਕਰਨ ਲੱਗਿਆ। ਗੁੱਸਾ ਮੈਨੂੰ ਬਹੁਤ ਆਇਆ ਜੇਲ੍ਹ ਵਿੱਚ, ਬੜਾ ਬੜਾ ਦੁੱਖ ਲੱਗਿਆ ਕਿ ਯਾਰ ਬਿਲਕੁਲ ਹੀ ਬੇਗੁਨਾਹ ਤੇ ਦੇਖੋ ਕਿਹੋ ਜਿਹੇ ਕੇਸ ਬਦਨਾਮ ਕਰਦੇ ਨੇ, ਡਰੱਗ ਫਲਾਨਾ। ਫਿਰ ਬਾਹਰ ਪਤਾ ਨਹੀਂ ਕੇਜਰੀਵਾਲ ਆਣ ਕੇ ਕਹਿ ਰਿਹਾ, "ਸਮਗਲਰ ਪਕੜ ਲਿਆ ਹਮਨੇ।" ਯਾਰ, ਸਮਗਲਰ ਲੱਗਦਾ ਤੁਹਾਨੂੰ ਮੈਂ? ਆ ਮੇਰਾ ਬੇਟਾ ਖੜਾ ਸੀ, ਕਿੱਥੇ ਹੈ ਮਹਿਤਾਬ?
ਤੁਹਾਨੂੰ ਸਮਗਲਰ ਲੱਗਦੇ ਅਸੀਂ ਯਾਰ ਲੋਕਾਂ ਨੂੰ? ਮੈਨੂੰ ਤਿੰਨ ਵਾਰ ਐਮਐਲਏ ਬਣਾਇਆ ਲੋਕਾਂ ਨੇ, ਮੈਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ ਲੋਕਾਂ ਨੇ, ਅਸੀਂ ਸਮਗਲਰ ਲੱਗਦੇ ਹਾਂ ਯਾਰ? ਸਟੇਜਾਂ ਤੋਂ ਕੇਜਰੀਵਾਲ ਵਰਗਾ ਆਦਮੀ ਮੈਨੂੰ ਕਹੇ ਕਿ ਹਮਨੇ ਇੱਕ ਬਹੁਤ ਬੜਾ ਸਮਗਲਰ ਪਕੜ ਲਿਆ ਹੈ, ਉਹਨੂੰ ਸ਼ਰਮ ਆਉਣੀ ਚਾਹੀਦੀ ਸੀ ਗੱਲ ਕਰਨ ਤੋਂ ਪਹਿਲਾਂ। I was his leader of opposition, he appointed me leader of opposition, and ਜਿਹੜਾ ਕੇਸ ਮੈਂ ਅੱਜ ਭੁਗਤ ਰਿਹਾ, ਇਹ ਉਸੇ ਕਰਕੇ ਕਿਉਂਕਿ ਮੈਂ ਤਗੜੇ ਹੋ ਕੇ ਲੜਾਈ ਦਿੱਤੀ ਬਤੌਰ ਲੀਡਰ ਆਫ ਆਪੋਜੀਸ਼ਨ, ਤੇ ਸਾਨੂੰ ਸਮਗਲਰ ਬਣਾਤਾ ਯਾਰ। ਜੋ ਕੁਝ ਮੈਂ ਮੰਡੇਲਾ ਦਾ ਲਾਸਟ ਕੋਟ ਤੇ ਆਉਣ ਲੱਗਿਆ, ਜੋ ਕੁਝ ਕੇਜਰੀਵਾਲ ਸਾਹਿਬ ਤੁਸੀਂ ਕਹਿ ਰਹੇ ਨਾ ਕਿ ਮੋਦੀ ਸਾਡੇ ਨਾਲ ਧੱਕਾ ਕਰ ਰਿਹਾ, ਈਡੀ, ਸੀਬੀਆਈ, ਇਨਕਮ ਟੈਕਸ ਕਰ ਰਿਹਾ, ਮੈਂ ਕਹਿ ਰਿਹਾ ਕਰ ਰਿਹਾ, ਪਰ ਤੁਸੀਂ ਪੰਜਾਬ ਦੇ ਵਿੱਚ ਘੱਟ ਕਿੱਥੇ ਕਰ ਰਹੇ ਹੋ? ਉਹੀ ਤੰਤਰ ਤੁਸੀਂ ਪੰਜਾਬ ਦੀ ਪੁਲਿਸ ਤੇ ਵਿਜੀਲੈਂਸ ਤੋਂ ਤੁਸੀਂ ਚੱਕ ਚੱਕ ਕੇ ਆਪਣੇ ਓਪੋਨੈਂਟਸ ਨੂੰ ਚੁਣ ਚੁਣ ਕੇ, ਤੁਹਾਡੇ ਬੰਦੇ ਦੇ ਖਿਲਾਫ, ਕਿਸੇ ਦੇ ਖਿਲਾਫ ਕੋਈ ਇਨਕੁਆਇਰੀ ਨਹੀਂ, ਸਭ ਲੁੱਟ ਰਹੇ ਨੇ। ਰੇਤਾ ਤੋਂ, ਬਜਰੀ ਤੋਂ, ਕੇਬਲ ਤੋਂ। ਕੇਬਲ ਦਾ ਆਡੀਓ ਆ ਗਈ ਐਮਐਲਏ ਦੀ ਕਿ ਸਾਡਾ ਵਪਾਰ ਖੋਲ ਰਿਹਾ, ਹਾਈ ਕੋਰਟ ਇੰਟਰਵੀਨ ਕਰਤਾ ਵਾ ਫਾਸਟਵੇ ਵਾਲੇ ਕੇਸ ਦੇ ਵਿੱਚ। ਕੋਈ ਪੁਲਿਸ ਦੀ ਇਨਕੁਆਇਰੀ ਤੁਹਾਡੇ ਐਮਐਲਏ ਦੇ ਖਿਲਾਫ ਨਹੀਂ, ਸਿਰਫ ਓਪੋਨੈਂਟਸ ਦੇ ਖਿਲਾਫ। ਤੇ ਫਿਰ ਤੁਹਾਡੇ ਤੇ ਬੀਜੇਪੀ ਦੀ ਸਰਕਾਰ ਵਿੱਚ ਕੀ ਫਰਕ ਹੈ? ਤੁਸੀਂ ਤੁਸੀਂ ਮੀਡੀਆ ਉਹਨਾਂ ਨੂੰ ਕਹਿੰਦੇ ਜੀ ਉਸਨੇ ਕੇਜੀ ਮੀਡੀਆ ਬਣਾ ਦਿਆ ਹੈ, तो यहां क्या कर रहे हो आप भाई साहब? It is the same. The entire B J P model has been implemented in letter and spirit in Punjab. ਅਗਲੀ ਗੱਲ ਸੁਣੋ, ਸਾਨੂੰ ਤਾਂ ਸਮਗਲਰ ਕਹਿੰਦੇ ਨੇ, ਅਸੀਂ ਤਾਂ ਫਿਰ ਵੀ ਚਲੋ ਜ਼ਮਾਨਤਾਂ ਤੇ ਤਿੰਨ, ਸਾਢੇ ਤਿੰਨ, ਚਾਰ ਮਹੀਨਿਆਂ 'ਚ ਬਾਹਰ ਆ ਗਏ। ਇਹਨਾਂ ਦੇ ਤਾਂ ਲੀਡਰ ਸਾਲ-ਸਾਲ ਦੇ ਬੇਲਸ ਡਿਨਾਈ ਕੀਤੀਆਂ ਸੁਪਰੀਮ ਕੋਰਟ ਆਫ ਇੰਡੀਆ ਨੇ। Manish Sisodia is more than one year inside, Satyendar Jain more than one year inside, Supreme Court ਨੇ ਬੇਲ ਨਹੀਂ ਗ੍ਰਾਂਟ ਕੀਤੀ। ਉਹ ਕੇਜਰੀਵਾਲ ਕਹੀ ਜਾਂਦਾ ਹਮ ਤੋਂ ਕੱਟੜ ਇਮਾਨਦਾਰ। That means Kejriwal ਆਪਣੇ ਆਪ ਨੂੰ ਸੁਪਰੀਮ ਕੋਰਟ ਤੋਂ ਉੱਤੇ ਸਮਝਦਾ ਵਾ। ਕੇਜਰੀਵਾਲ ਨੂੰ ਸੁਪਰੀਮ ਕੋਰਟ ਦੀਆਂ ਆਬਜ਼ਰਵੇਸ਼ਨਸ, ਬੇਲ ਡਿਨਾਈਲ ਦਾ ਕੋਈ ਅਸਰ ਨਹੀਂਗਾ। He has no value for the judiciary of this country. He feels ਕਿ ਸਿਸੋਡੀਆ ਤੇ ਸਤਿੰਦਰ ਜੈਨ ਇਮਾਨਦਾਰ ਹੈ, ਸੁਪਰੀਮ ਕੋਰਟ ਬੇਈਮਾਨ ਹੈ। That's what he wants to say actually. ਤੇ ਇੱਧਰ ਸਾਨੂੰ ਕਹੀ ਜਾਂਦੇ ਕਿ ਜੀ ਇਹ ਬੜੇ ਬੇਈਮਾਨ ਹੈ, ਹਮ ਤੋਂ ਕੱਟੜ ਇਮਾਨਦਾਰ ਹੈ। ਸੁਪਰੀਮ ਕੋਰਟ ਨੇ ਬੇਲਾਂ ਡਿਨਾਈ ਕੀਤੀਆਂ ਸਾਲ-ਸਾਲ ਦੇ ਅੰਦਰ ਨੇ। ਐਕਸਾਈਜ਼ ਦੀ ਪਾਲਿਸੀ ਆ, ਉਹੀ ਪਾਲਿਸੀ ਪੰਜਾਬ ਦੇ ਵਿੱਚ ਆ। ਸੁਪਰੀਮ ਕੋਰਟ ਨੇ ਇੱਥੋਂ ਤੱਕ ਕਰਤਾ ਕਮੈਂਟ ਕਿ ਕਿ ਪ੍ਰਾਇਮਰੀਲੀ ਪ੍ਰਾਈਮਾ ਫੇਸਾਈ ਤਿੰਨ ਸੌ ਅਠਾਸੀ ਕਰੋੜ ਰੁਪਏ ਦਾ ਐਕਸਾਈਜ਼ ਦੇ ਘੁਟਾਲਾ ਜਿਹੜਾ ਉਹ ਸਾਬਤ ਹੁੰਦਾ ਸਾਨੂੰ ਸਾਹਮਣੇ ਨਜ਼ਰ ਆਉਂਦਾ, ਇਸ ਕਰਕੇ ਅਸੀਂ ਮਨੀਸ਼ ਸਿਸੋਡੀਆ ਦੀ ਜ਼ਮਾਨਤ ਰਿਜੈਕਟ ਕਰਦੇ ਹਾਂ। ਤਿੰਨ ਸੌ ਅਠਾਸੀ ਕਰੋੜ, ਫਿਰ ਵੀ ਕੱਟੜ ਇਮਾਨਦਾਰ ਆ, ਅਸੀਂ ਅਸੀਂ ਬੇਈਮਾਨ ਆ, ਅਸੀਂ ਸਮਗਲਰ ਆ। ਤਾਂ ਨੈਲਸਨ ਮੰਡੇਲਾ ਦੀ ਜੋ ਕਿਤਾਬ ਪੜ੍ਹੀ, ਗੁੱਸਾ ਜਿਹੜਾ ਸੀ ਮੇਰਾ ਉਹਨੇ ਸ਼ਾਂਤ ਕੀਤਾ। After twenty-seven years of imprisonment from sixty-three to nineteen ninety, ਨੱਬੇ ਚ ਬਾਹਰ ਆਇਆ ਉਹ।
ਸਤਾਈ ਜੈਨੂਅਨ ਸਤਾਈ ਕੱਟੇ, ਐਵੇਂ ਨਹੀਂ, ਮਾਫ ਕਰਨਾ, ਚੰਗਾ ਲੱਗਦਾ, ਸੁਖਬੀਰ ਵੀ ਮੇਰਾ ਭਰਾ ਹੀ ਆ। ਇਹ ਆਪਣੇ ਪਿਤਾ ਜੀ ਦੀ ਡਿਟੈਂਸ਼ਨ ਉਹਦੇ ਨਾਲ ਕਰਦਾ, ਇਕੁਏਟ ਗਲਤ ਕਰਦਾ ਵਾ। ਬਾਦਲ ਸਾਹਿਬ ਨੇ ਜੇਲ੍ਹ ਕੱਟੀ ਆ, ਅਕਾਲੀਆਂ ਚੋਂ ਸਭ ਤੋਂ ਜ਼ਿਆਦਾ ਜੇਲ੍ਹ ਕੱਟੀ ਆ ਟੌਹੜਾ ਸਾਹਿਬ ਨੇ, ਉਸ ਤੋਂ ਬਾਅਦ ਮੇਰੇ ਪਿਤਾ ਜੀ ਨੇ, ਫਿਰ ਬਾਦਲ ਨੇ ਕੱਟੀ ਆ ਟੁੱਟਵੀਂ ਟੁੱਟਵੀਂ ਤਿੰਨ ਚਾਰ ਸਾਲ, ਸਾਢੇ ਚਾਰ ਪੰਜ ਸਾਲ, ਇਹ ਤੋਂ ਜ਼ਿਆਦਾ ਨਹੀਂ ਕੱਟੀ। ਉਹਨੇ ਸਤਾਈ ਸਾਲ ਕੱਟੀ। ਚਲੋ ਇਹ ਛੱਡ ਦਿਓ ਉਸ ਗੱਲ ਨੂੰ। ਸੋ ਮੰਡੇਲਾ ਜਿਹੜੀ ਬਾਇਓਗ੍ਰਾਫੀ ਲਿਖੀ ਗਈ, ਜਿੰਨਾ ਉਹਦੇ ਨਾਲ ਮੈਂਟਲ ਟੌਰਚਰ, ਉਹਦੇ ਘਰ ਵਾਲੀ ਨੂੰ ਫੜ ਕੇ ਅੰਦਰ ਦਿੱਤਾ ਦੋ ਸਾਲ। Winnie Mandela had to stay behind bars in a in a fabricated case that time. Apartheid was racist law ਬਣਾਇਆ ਸੀਗਾ। ਅਪਾਰਟਨੈਸ ਕਹਿੰਦੇ ਨੇ ਅਪਾਰਥਾਈਡ ਨੂੰ। ਆ ਕਾਲੇ ਇੱਥੇ ਨਹੀਂ ਵੜ ਸਕਦੇ, ਇਹ ਗੋਰਿਆਂ ਦਾ ਥਾਂ ਸਕੂਲ। ਕਾਲੇ ਇੱਥੇ ਨਹੀਂ ਆ ਸਕਦੇ, ਇਹ ਗੋਰਿਆਂ ਦਾ ਹਸਪਤਾਲ। ਆ ਬੀਚ ਗੋਰਿਆਂ ਦਾ, ਆ ਘਰ ਜਿਹੜੇ ਕਾਲੋਨੀ ਆ, ਇਹ ਗੋਰਿਆਂ ਦੇ, ਇੱਥੇ ਕਾਲੇ ਨਹੀਂ ਵੜ ਸਕਦੇ। ਉਹਨੇ ਉਹ ਬੰਦੇ ਨੇ ਇੰਨਾ ਟੌਰਚਰ ਸਿਹਾ, ਇੰਨਾ ਕੁਝ ਜ਼ੁਲਮ ਸਿਹਾ, ਸਤਾਈ ਸਾਲ ਕੈਦ ਕੱਟੀ ਤੇ ਅਖੀਰ ਚ ਉਹਨੂੰ ਪੁੱਛਿਆ ਜਦੋਂ ਨਿਕਲਿਆ ਬਾਹਰ ਤੇ ਤੁਸੀਂ ਹੁਣ ਕੋਈ ਹਿਸਾਬ ਕਿਤਾਬ ਕਰੋਗੇ ਸਾਰਿਆਂ ਦਾ? ਕਹਿੰਦਾ ਨਹੀਂ। ਕਹਿੰਦਾ ਇਹ ਮੇਰਾ ਕੰਮ ਨਹੀਂ। ਇਹ ਉਹਨਾਂ ਦਾ ਕੰਮ ਸੀਗਾ, ਬੋਥਾ ਦਾ ਤੇ ਕਲਰਕ ਦਾ ਤੇ that racist white government ਦਾ। ਮੈਂ ਆਪਣੇ ਦੇਸ਼ ਨੂੰ ਆਜ਼ਾਦੀ ਦਿਵਾਉਣ ਦੇ ਮਕਸਦ ਨਾਲ ਚੜਿਆ ਸੀ। ਜਿਹੜੇ ਉਹਦੇ ਆਪਣੀ ਆਪਣੀ ਕਿਤਾਬ ਵੀ ਲਿਖੀ ਉਹਨੇ, ਲੌਂਗ ਵਾਕ ਟੂ ਫਰੀਡਮ, ਉਹ ਥੋੜੀ ਜਿਹੀ ਵੱਡੀ ਸੀ, ਮੈਂ ਨਹੀਂ ਪੜ੍ਹੀ। ਬੜੀ ਸੀ। ਮੈਂ ਆਪਣੇ ਕੰਮ ਤੇ ਚੱਲ ਪਿਆ, ਮੈਂ ਇਸ ਆਪਣੇ ਸਾਊਥ ਅਫਰੀਕਾ ਨੂੰ ਆਜ਼ਾਦ ਕਰਾਉਣ ਦੇ ਏਜੰਡੇ ਤੇ ਚੱਲ ਪਿਆ। ਮੈਂ ਆਪਣਾ ਕੰਮ ਕੀਤਾ, ਉਹਨਾਂ ਨੇ ਆਪਣਾ ਕੰਮ ਕੀਤਾ। ਮੇਰੇ ਮਨ ਵਿੱਚ ਕੋਈ ਬਦਲੇ ਦੀ ਭਾਵਨਾ ਨਹੀਂ। I have I bear no grudge. ਧੰਨ ਯਾਰ ਬੰਦਾ ਉਹ। ਫਿਰ ਮੈਂ ਸੋਚਿਆ ਖਹਿਰਾ ਕਿ ਤੂੰ ਮੰਡੇਲੇ ਦੇ ਨਹੁੰ ਵਰਗਾ ਵੀ ਨਹੀਂਗਾ, don't do this. But to ensure justice, ਮੇਰੇ ਨਾਲ ਤਾਂ ਹੋ ਗਿਆ ਜੋ ਹੋ ਗਿਆ ਸੀਗਾ, ਇਹ ਹੋਰ ਕਿਸੇ ਦੇ ਨਾਲ ਹੋਵੇ, ਇਹਨੂੰ ਲੌਜੀਕਲ ਕਨਕਲੂਜਨ ਤੱਕ ਲੈ ਜਾਣਾ, ਥੋੜਾ ਬਹੁਤਾ ਆਫਸਰਸ ਦੇ ਮਨ ਨੂੰ ਇਹ ਸਮਝਾਉਣਾ ਕਿ ਤੁਸੀਂ ਗਲਤ ਕਰ ਰਹੇ ਹੋ, ਅਦਰਵਾਈਜ਼ ਤਾਂ ਇਹ ਹਨੇਰੀ ਲਿਆ ਦੇਣਗੇ ਅਗਲੇ ਤਿੰਨ ਸਾਲ। ਮੈਂ ਤੁਹਾਨੂੰ ਇੱਥੋਂ ਕਹਿਣਾ ਚਾਹੁੰਦਾ, ਮੈਂ ਨਾਭੇ ਜੇਲ੍ਹ 'ਚ ਰਿਹਾ ਵਾਂ, ਹਜ਼ਾਰ ਬੰਦਾ ਉੱਥੇ, ਪੰਜਾਹ ਪਰਸੈਂਟ ਬੰਦੇ ਬੇਗੁਨਾਹ ਨੇ, ਤੁਹਾਨੂੰ ਦੱਸ ਦਿੱਤਾ। ਇਹ ਸਾਡਾ ਕ੍ਰਿਮੀਨਲ ਜਸਟਿਸ ਸਿਸਟਮ, ਪੁਲਿਸ ਇੰਨਾ ਫਲਾਡ ਸਿਸਟਮ ਆ। ਇੱਕੋ ਹੀ ਐਫ ਆਈ ਆਰ, ਇੱਕੋ ਐਫ ਆਈ ਆਰ। ਅਸੀਂ ਨਾਕਾ ਲਾਇਆ ਹੋਇਆ ਸੀ, ਉਹ ਬੰਦਾ ਆ ਰਿਹਾ ਸੀ ਸਕੂਟਰ ਤੇ, ਕਾਰ ਤੇ। ਜਦੋਂ ਅਸੀਂ ਉਹਨੂੰ ਕਿਹਾ ਗੱਡੀ ਖੋਲ ਕੇ ਸਰਚ ਕਰੋ, ਉਹ ਭੱਜ ਗਿਆ। ਉਹਦੀ ਗੱਡੀ ਡਿੱਕੀ ਖੋਲੀ, ਵਿੱਚੋਂ ਚਾਰ ਕਿਲੋ ਤਿੰਨ ਕਿਲੋ ਚਿੱਟਾ ਨਿਕਲਿਆ, ਹੀਰੋਇਨ ਨਿਕਲੀ। ਇੱਕੋ ਹੀ ਐਫ ਆਈ ਆਰ ਚੱਲਦੀ ਸਾਰੇ ਪੰਜਾਬ ਦੇ ਵਿੱਚ। ਬੇਗੁਨਾਹ ਨੇ ਬਹੁਤ ਲੋਕ। ਔਰ ਡਰੱਗਸ ਦੀ ਗੱਲ ਕਰਦੇ ਨੇ, ਜੇਲ੍ਹਾਂ ਵਿੱਚ, ਮਾਫ ਕਰਨਾ, ਵਿਦ ਡਿਊ ਰਿਗਾਰਡਸ, ਸਾਰੇ ਹੀ ਐਡਿਕਟ ਨੇ। ਜਿਹੜਾ ਓਪੀਓਇਡ ਦਾ ਜਿਹੜਾ ਉਹ ਸਿਸਟਮ ਸ਼ੁਰੂ ਕੀਤਾ ਹੋਇਆ ਨੇ de addiction the, it is not de addiction, it is complete addiction. ਸਭ ਨੂੰ ਅੰਦਰ ਜੇ ਹਜ਼ਾਰ ਬੰਦਾ ਤੇ ਨੌ ਸੌ ਬੰਦਾ ਗੋਲੀਆਂ ਤੇ ਆ ਜੀ। ਕੋਈ ਦੋ ਗੋਲੀਆਂ ਖਾ ਰਿਹਾ, ਕੋਈ ਤਿੰਨ ਗੋਲੀਆਂ ਖਾ ਰਿਹਾ। ਤੁਹਾਡੇ ਚੋਂ ਕੋਈ ਉਹਦਾ ਕੋਈ ਚੌਥਾ ਹਿੱਸਾ ਵੀ ਗੋਲੀ ਦਾ ਖਾ ਦੂ, ਡੋਲ ਜਾਊਗਾ। ਉਹ ਪੱਕੇ ਗੋਲੀਆਂ ਤੇ ਲੱਗੇ ਹੋਏ ਨਾ, ਉਹਨਾਂ ਦੀ ਕੋਈ ਕਾਉਂਸਲਿੰਗ ਨਹੀਂ, ਕੋਈ ਕੋਈ ਨਸ਼ਾ ਛਡਾਇਆ ਨਹੀਂ ਜਾ ਰਿਹਾ, ਕੋਈ ਘਟਾਇਆ ਨਹੀਂ ਜਾ ਰਿਹਾ। ਜਿਉਂ ਦਾ ਤਿਉਂ ਨਸ਼ਾ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬਰਕਰਾਰ ਹੈ। ਬਾਹਰ ਤਾਂ ਤੁਸੀਂ ਕੀ ਨਿਬੇੜਨਾ ਭਗਵੰਤ ਸਿਆਂ, ਜੇਲ੍ਹਾਂ 'ਚ ਹੀ ਨਹੀਂ ਨਿਬੜ ਰਿਹਾ ਯਾਰ ਤੁਹਾਡੇ ਤੋਂ। ਜੇਲ੍ਹਾਂ 'ਚ ਔਰ it is very difficult to you know tell somebody to get away from the I do not want to go into too much of the details, but drugs is a very, very challenging issue for Punjab. ਪਰ ਪਰਚੇ ਦਰਜ ਕਰਕੇ ਲੋਕਾਂ ਨੂੰ ਹਜ਼ਾਰਾਂ ਦੀ ਗਿਣਤੀ ਵਿੱਚ ਧੱਕ ਕੇ ਅੰਦਰ ਜੇਲ੍ਹਾਂ ਸੁੱਟਣਾ, ਸਿਰਫ ਪੁਲਿਸ ਆਪਣੇ ਉਤਲਿਆਂ ਨੂੰ ਦਿਖਾ ਰਹੀ ਕਿ ਅਸੀਂ ਇੰਨੀਆਂ ਐਫ ਆਈ ਆਰਾਂ ਕਰਤੇ ਆ, is not the solution. The solution lies elsewhere. It's a social problem. It is related to gross unemployment in Punjab. ਪਰ ਚਲੋ, ਹੁਣ ਮੈਂ ਉਧਰ ਜਾਣਾ ਨਹੀਂ ਚਾਹੁੰਦਾ। ਆ ਮੇਰੀ ਅੱਜ ਮੇਰੇ ਵੀਰੋ, ਸਤਿਕਾਰਯੋਗ ਮੀਡੀਆ ਦੇ ਸਤਿਕਾਰਯੋਗ ਵੀਰੋ, ਪੰਜਾਬੀਓ, ਆ ਮੇਰੀ ਆਪਣੀ ਦਾਸਤਾਨ ਸੀਗੀ। ਮੈਂ ਜਿੱਦਾਂ ਦਾ ਵੀ ਹੈਗਾ, ਮੈਂ ਲੜੂੰਗਾ। ਔਰ ਜੇ ਇਹ ਸਮਝਦੇ ਕਿ ਮੈਨੂੰ ਮੁਕੱਦਮਿਆਂ 'ਚ ਫਸਾ ਕੇ ਤੇ ਮੁੱਦੇ ਪੰਜਾਬ ਦੇ ਚੱਕਣੋਂ ਹਟਾ ਦੇਣਗੇ, ਨਹੀਂ ਹਟੂੰਗਾ ਯਾਰ ਮੈਂ। ਲਾਈਕ I told you, ਫਿਰ ਉਹਦੇ ਲਈ ਤਾਂ you have to get me out of the way physically. ਔਰ ਮਾਫ ਕਰਨਾ, ਜਿੱਦਣ ਰਿਮਾਂਡ ਲੈਣਗੇ ਨਾ ਕਪੂਰਥਲੇ, ਦੇਖੋ ਕਿੰਨਾ ਝੂਠ ਬੋਲ ਰਹੀ ਪ੍ਰੋਸੀਕਿਊਸ਼ਨ। ਕਹਿੰਦੇ ਖੈਰੇ ਦੇ ਲਿੰਕ ਅਸੀਂ ਵੈਰੀਫਾਈ ਕਰਨੇ ਆ ਲਾਰੈਂਸ ਬਿਸ਼ਨੋਈ ਦੇ ਨਾਲ, ਜੱਗੂ ਪੰਡਵਾ ਭਗਵਾਨਪੁਰੀਆ ਨਾਲ ਇਹਦੇ ਤਾਲੁਕਾਤ। ਤੁਹਾਨੂੰ ਲੱਗਦਾ ਯਾਰ ਮੈਂ ਲਾਰੈਂਸ, ਮੈਂ ਤਾਂ ਮੂਸੇ ਵਾਲੇ ਮਰਡਰ ਕੇਸ ਦੇ ਵਿੱਚ ਉਹਦੇ ਉਲਟ ਬੋਲਦਾ ਰਿਹਾ ਵਾਂ। ਉਹਦੇ ਇੰਟਰਵਿਊ ਨੂੰ ਲੈ ਕੇ ਮੈਂ ਉਹਦੇ ਉਲਟ ਬੋਲਦਾ ਰਿਹਾ। ਪੰਜਾਬ ਦੀ ਇੰਟੈਲੀਜੈਂਸ ਏਡੀਜੀਪੀ ਕੋਲ ਜਾ ਕੇ ਪੁੱਛੋ, they have a very important intelligence input ਕਿ ਲਾਰੈਂਸ ਬਿਸ਼ਨੋਈ ਦੇ ਗੈਂਗ ਤੋਂ ਖੈਰੇ ਦੇ ਪਰਿਵਾਰ ਨੂੰ ਖਤਰਾ ਹੈ। ਇਹਨਾਂ ਕੋਲ ਇਨਪੁਟ ਪਈ ਆ ਤੇ ਅਦਾਲਤ ਵਿੱਚ ਜਾ ਕੇ ਕਹਿ ਰਹੇ ਇਹਦੇ ਜੱਗੂ ਭਗਵਾਨਪੁਰੀ ਤੇ ਲਾਰੈਂਸ ਬਿਸ਼ਨੋਈ। ਇਸ ਲੈਵਲ ਤੱਕ ਡਿੱਗ ਗਏ ਯਾਰ ਥੱਲੇ ਤਾਈਂ, ਮਤਲਬ ਇੰਨਾ ਝੂਠ। ਪਰ ਮੈਂ ਬੋਲਣੋਂ ਨਹੀਂ ਹਟ ਸਕਦਾ। ਹਾਂ, ਜਦੋਂ ਮੁਕਾ ਦਿਓਗੇ, then it's a different story, but until then, ਜਦ ਜਦ ਤੱਕ ਮੇਰੇ ਸਾਹ ਚੱਲਦੇ ਨੇ, I will definitely speak for justice, not injustice. ਜੋ ਕੁਝ ਗਲਤ ਹੋ ਰਿਹਾ, ਚੰਗਾ ਕੰਮ ਕਰ ਰਿਹਾ ਭਗਵੰਤ, ਮੈਂ ਸੌ ਵਾਰੀ ਤਾਰੀਫ ਕਰੂੰਗਾ। ਕੀਤਾ ਹੀ ਨਹੀਂ ਚੱਜ ਦਾ ਕੰਮ ਕੋਈ। ਜੇ ਕਰਦਾ, ਮੈਂ ਉਹਨੂੰ ਸਮਝਾਉਂਦਾ ਕਿ ਆਹ ਤੇਰਾ ਚੰਗਾ ਕੰਮ ਹੈ, ਤੇਰੀ ਮਦਦ ਕਰੂੰਗਾ, ਤੇਰੀ ਤਾਰੀਫ ਕਰੂੰਗਾ, ਮੈਂ ਕਰ ਸਕਦਾ ਵਾਂ। ਆਹ ਮੇਰੀ ਦੋਸਤੋ ਦਾਸਤਾਨ ਹੈ। ਸੋ ਮੈਂ ਇੱਕ ਵਾਰ ਫਿਰ ਤੁਹਾਨੂੰ ਰਿਕੁਐਸਟ ਇਹੀ ਕਰਨਾ ਚਾਹੁੰਦਾ ਕਿ ਅਗਰ ਅੱਜ ਹੈਡਲਾਈਨ ਇਹੀ ਰਹਿਣ ਦਿਓਗੇ ਜਾਂ ਮਤਲਬ ਇਸੇ ਤੇ ਫੋਕਸ ਰਹਿਣ ਦਿਓਗੇ, ਤੁਹਾਡਾ ਸ਼ੁਕਰੀਆ ਵਾ। ਸਾਡੀ ਪਾਰਟੀ ਦੇ ਬੜੇ ਆਗੂ ਬੈਠੇ ਨੇ ਸਤਿਕਾਰਯੋਗ, ਮੈਂ ਹੁਣ ਮਾਈਕ ਉਹਨਾਂ ਨੂੰ ਦੇ ਦਿੰਨਾ, ਫੜਾ ਦਿੰਨਾ। ਔਰ ਮੈਂ ਇੱਥੇ ਧੰਨਵਾਦ ਕਰਨਾ ਚਾਹੁੰਦਾ, ਚਲੋ ਦੁਨੀਆ ਦਾ ਤਾਂ ਕਰਦਾ, ਉਸ ਅਕਾਲ ਪੁਰਖ ਦਾ ਕਰਦਾ, ਵਾਹਿਗੁਰੂ ਦਾ, ਅ, ਸਾਰੇ ਆਪਣੇ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਸਾਡੇ ਲਈ, but I want to thank him also, Mehtab. Not that he is my son, no. ਮੇਰੇ ਪਿਤਾ ਜੀ, ਇਹਦੇ ਦਾਦੇ ਨੇ, ਸਰਦਾਰ ਸੁਖਜਿੰਦਰ ਸਿੰਘ ਨੇ ਇਹਨੂੰ ਸਿੱਖਿਆ ਦਿੱਤੀ। ਮੈਂ ਤਾਂ ਦੇ ਹੀ ਨਹੀਂ ਸਕਿਆ, ਮੈਂ ਟਾਈਮ ਹੀ ਨਹੀਂ ਸੀਗਾ। ਇਹਨੂੰ ਪਤਾ ਨਹੀਂ ਕਿੱਦਾਂ ਦੀ ਸਿੱਖਿਆ ਦਿੱਤੀ ਆ। ਇਹ ਮੇਰੇ ਨਾਲੋਂ ਕਿਤੇ ਹੀ ਜ਼ਿਆਦਾ ਹੰਬਲ, ਅੱਛਾ, ਇਨਸਾਫ ਦੀ ਲੜਾਈ। ਇਸ ਕਰਕੇ ਨਹੀਂ ਕਿ ਮੇਰਾ ਬੇਟਾ ਵਾ। ਔਰ ਮੈਨੂੰ ਬੜੀ ਖੁਸ਼ੀ ਹੋਈ, ਪ੍ਰਧਾਨ ਜੀ ਨੇ ਪਰਸੋਂ ਮੈਨੂੰ ਟੈਲੀਫੋਨ, ਜਦੋਂ ਮੈਂ ਰਿਹਾ ਹੋਇਆ, ਉਹ ਕਹਿੰਦਾ, ਆਪਣੇ ਬੇਟੇ ਦਾ ਕੰਪਲੀਮੈਂਟ ਲੈ ਲੈ, ਤੂੰ ਬੜਾ ਲੱਕੀ ਆ ਕਿ ਤੇਰੇ ਕੋਲ ਮਹਿਤਾਬ ਵਰਗਾ ਬੱਚਾ ਮੁੰਡਾ। ਮੈਂ ਕਿਹਾ, ਬਸ ਇਹੀ ਮੇਰੀ ਕਮਾਈ ਹੈ, ਸਮਝ ਲਓ ਜ਼ਿੰਦਗੀ ਦੀ ਇਹੀ ਮੇਰੀ ਕਮਾਈ ਹੈ। ਇਹਨਾਂ ਤੋਂ ਇਲਾਵਾ ਹੋਰ ਅੱਛੇ ਅੱਛੇ ਬੰਦਿਆਂ ਨੇ ਕਿਹਾ ਮੈਨੂੰ ਕਿ ਯਾਰ, ਤੇਰੇ ਪਿੱਛੋਂ ਉਸਨੇ ਬਹੁਤ ਵਧੀਆ ਤਰੀਕੇ ਨਾਲ ਤੇਰਾ ਜਿਹੜਾ ਸੀਗਾ ਉਹ ਪੂਰਾ ਫੋਰਟ ਨੂੰ ਹੋਲਡ ਕੀਤਾ, ਆਪਣੀ ਡਿਫੈਂਸ ਲਾਈਨ ਨੂੰ ਮਜ਼ਬੂਤ ਰੱਖਿਆ, ਘਬਰਾਇਆ ਨਹੀਂ, ਡਰਿਆ ਨਹੀਂ ਆ ਸੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।